ਇਸ ਵਾਰ ਤੂੜੀ ਚੋਂ ਕਿੰਨੀ ਬਚਤ ਹੋਈ, ਉਹਦੇ ਬਾਰੇ ਪੂਰੀ ਵੀਡੀਓ ਪਾਵਾਂ। ਕਈ ਵੀਰ ਕਹਿੰਦੇ ਵੀ ਇੰਨਾ ਰੇਟ ਤਾਂ ਤੂੜੀ ਦਾ ਵਾਧੂ ਹੈ, ਪਰ ਆਹ ਵੀਡੀਓ ਦੇਖ ਕੇ ਤੁਸੀਂ ਅੰਦਾਜ਼ਾ ਲਾ ਲਿਓ ਵੀ ਤੂੜੀ ਦਾ ਰੇਟ ਕਿੰਨਾ ਹੋਣਾ ਚਾਹੀਦਾ, ਵੀ ਇਸ ਵਾਰ ਰੇਟ ਵਾਧੂ ਹੈ ਜਾਂ ਘੱਟ ਹੈ ਜਾਂ ਕਿਵੇਂ ਹੈ। ਹੁਣ ਤੂੜੀ ਦਾ ਆਪਾਂ ਦਸ ਕਿੱਲਿਆਂ ਦਾ ਕੱਢਿਆ ਵੀ ਦਸ ਕਿੱਲੇ ਤੂੜੀ ਚੋਂ ਬਣਵਾਈ ਜਾਂ ਕਰਾਈ ਜਾਂ ਉਹ ਚੋਂ ਬਚਤ ਕਿੰਨੀ ਹੋਊਗੀ, ਵੀ ਜੇਕਰ ਆਪਾਂ ਅੱਗੇ ਵੇਚਣੀ ਵੀ ਹੈ ਤਾਂ ਵੀ ਕਿੰਨੀ ਬਚਤ ਹੁੰਦੀ ਹੈ। ਦਸ ਕਿੱਲੇ ਤੂੜੀ ਬਣਾਈ ਸੀ ਇਸ ਵਾਰ, ਜਿਵੇਂ ਤੂੜੀ ਥੋੜ੍ਹੀ ਨਿਕਲਦੀ ਤਾਂ ਵੱਧ ਹੈ, ਪਿਛਲੀ ਵਾਰ ਦੋ ਟਰਾਲੀਆਂ ਡੇਢ ਟਰਾਲੀ ਵੀ ਨਿਕਲੀਆਂ ਨੇ, ਇਸ ਵਾਰ ਜਿਵੇਂ ਢਾਈ ਟਰਾਲੀਆਂ ਨਿਕਲੀ ਜਾਂਦੀਆਂ ਨੇ। ਬਾਕੀ ਏਰੀਆ ਏਰੀਆ ਦਾ ਵੱਟਾ ਵੀ ਹੁੰਦਾ। ਹੁਣ ਜਿਵੇਂ ਇੱਕ ਟਰਾਲੀ ਦਾ ਵਜਨ ਹੁੰਦਾ ਸੱਤ ਕੁਆਂਟਲ, ਹੋ ਸਕਦਾ ਕਿਸੇ ਸਾਢੇ ਸੱਤ ਕੁਆਂਟਲ ਹੀ ਹੋਵੇ, ਆਈਡੀਆ ਲਾਇਆ ਵੀ ਸੱਤ ਕੁਆਂਟਲ ਹੁੰਦੀ ਹੁੰਦਾ ਇੱਕ ਟਰਾਲੀ ਦੇ ਵਿੱਚ। ਅਤੇ ਤੂੜੀ ਦਾ ਜਿਹੜਾ ਰੇਟ ਹੈ ਸਾਰੇ ਪੰਜਾਬ ਦੇ ਹਿਸਾਬ ਨਾਲ ਆਪਾਂ ਜੇਕਰ ਲਾਈਏ ਦੋ ਸੌ ਰੁਪਈਆ ਕੁਆਂਟਲ ਚੱਲਦਾ ਇਸ ਵਾਰ। ਹੁਣ ਕਿਤੇ ਦੋ ਸੌ ਤੋਂ ਘੱਟ ਵੀ ਹੋ ਸਕਦਾ, ਵੀਹ ਰੁਪਏ ਵੀਹ ਰੁਪਏ ਤੋਂ ਵੱਧ ਵੀ ਹੋ ਸਕਦਾ, ਪਰ ਇਹ ਨਹੀਂ ਹੈਗਾ ਵੀ ਕਿਤੇ ਤਿੰਨ ਸੌ ਰੇਟ ਹੋਊਗਾ, ਚਾਰ ਸੌ ਰੇਟ ਹੋਊਗਾ, ਵੀ ਰੇਟ ਇੰਨਾ ਕੀ ਹੈ ਦੋ ਸੌ ਰੁਪਏ ਕੁਆਂਟਲ। ਹੁਣ ਇੱਕ ਟਰਾਲੀ ਦਾ ਆਪਾਂ ਰੇਟ ਲਾਈਏ ਸੱਤ ਕੁਆਂਟਲ ਹੋ ਗਿਆ ਇੱਕ ਟਰਾਲੀ 'ਚ ਤੂੜੀ, ਅਤੇ ਦੋ ਸੌ ਨੂੰ ਰੇਟ ਲਾਈਏ ਚੌਦਾਂ ਸੌ ਦੀ ਤੂੜੀ ਇੱਕ ਟਰਾਲੀ ਦੇ ਵਿੱਚ ਹੋ ਗਈ। ਵੀ ਜਿਹੜੀ ਤੂੜੀ ਬਣਦੀ ਟਰਾਲੀ ਵਿੱਚ, ਇੱਕ ਟਰਾਲੀ ਵਿੱਚ ਚੌਦਾਂ ਸੌ ਦੀ ਤੂੜੀ ਹੋ ਗਈ ਉਹ ਇੱਕ ਟਰਾਲੀ ਦੀ। ਹੁਣ ਅੱਗੇ ਗੱਲ ਕਰ ਲਈ ਆਪਾਂ ਇਹਦੇ ਵੀ ਖਰਚਾ ਕਿੰਨਾ ਆ ਗਿਆ। ਜਿਵੇਂ ਹੁਣ ਖੇਤ ਦੇ ਵਿੱਚ ਆਪਾਂ ਤੂੜੀ ਕਰਵਾਉਂਦੇ ਹਾਂ, ਮਸ਼ੀਨ ਵਾਲਾ ਵੀ ਪੈਸੇ ਲੈਂਦਾ ਅਤੇ ਉਹਨੂੰ ਘਰੇ ਤੂੜੀ ਪਵਾਉਣ ਦੇ ਉਹ ਵੀ ਲੇਬਰ ਲੱਗਦੀ ਹੈ। ਜੇਕਰ ਤੁਸੀਂ ਆਪ ਵੀ ਨਾਲ ਇੱਕ ਦੋ ਜਣੇ ਲੱਗ ਜਾਓ ਫਿਰ ਵੀ ਲੇਬਰ ਤਾਂ ਲੱਗੂਗੀ ਲੱਗੂਗੀ। ਅਤੇ ਅੱਜ ਕੱਲ੍ਹ ਜਿਵੇਂ ਠੇਕੇ 'ਤੇ ਪਾਉਂਦੇ ਤੂੜੀ, ਜਿਵੇਂ ਟਰਾਲੀ ਮਗਰ ਠੇਕਾ ਲੈਂਦੇ ਆ ਉਹ। ਹੁਣ ਇੱਕ ਟਰਾਲੀ ਦੀ ਬਣਵਾਈ ਆਪਣੇ ਚੱਲਦਾ ਬਾਰਾਂ ਸੌ ਰੇਟ, ਇਹ ਰੇਟ ਵੀ ਉੱਪਰ ਨੀਚੇ ਹੋ ਸਕਦਾ ਏਰੀਏ ਹਿਸਾਬ ਨਾਲ। ਮਾਨਸਾ ਜ਼ਿਲ੍ਹਾ ਆਪਣੇ ਬਾਰਾਂ ਸੌ ਰੇਟ ਚੱਲਦਾ ਤੂੜੀ ਬਣਵਾਈ ਦਾ, ਕਿਰਾਏ ਵਾਲੇ ਲੈਂਦੇ ਆ ਇੰਨਾ ਖਰਚਾ, ਕਿਉਂਕਿ ਤੇਲ ਵੀ ਮੱਚਦਾ, ਇੰਨਾ ਖਰਚਾ ਤਾਂ ਲੈਣਾ ਬਣਦਾ ਵੀ ਹੈ। ਹੁਣ ਉਦੋਂ ਬਾਅਦ ਲੇਬਰ ਪਵਾਈ, ਇੱਕ ਟਰਾਲੀ ਮਗਰ ਲੇਬਰ ਕਿੰਨੀ ਬਣਦੀ ਹੈ? ਇੱਕ ਟਰਾਲੀ ਪਵਾਈ ਦੀ ਆਪਣੇ ਚੱਲਦਾ ਚਾਰ ਸੌ ਰੁਪਈਆ ਲੇਬਰ, ਜਿਵੇਂ ਬਰਾਂਡੇ 'ਚ ਪਾਉਣੀ ਇੱਕ ਟਰਾਲੀ ਚਾਰ ਸੌ ਰੁਪਏ ਲੇਬਰ ਹੋਊਗੀ ਉਹਦੀ। ਜਿੰਨੀਆਂ ਟਰਾਲੀਆਂ ਉਹ ਪਾਉਣਗੇ ਉਹਦੇ ਮਗਰ ਉਹਨੂੰ ਬਸ ਚਾਰ ਸੌ ਨੂੰ ਗੁਣਾ ਕਰ ਲੈਣਗੇ, ਉਹਨਾਂ ਦਾ ਖਰਚਾ ਬਣ ਜਾਂਦਾ ਲੇਬਰ ਦਾ। ਅਤੇ ਹੁਣ ਉਦੋਂ ਬਾਅਦ ਆਪਾਂ ਲਾ ਲਈਏ ਦਸ ਕਿੱਲੇ ਤੂੜੀ ਕਿੰਨੀ ਹੋ ਗਈ, ਪੱਚੀ ਟਰਾਲੀਆਂ ਜਿਵੇਂ ਦਸ ਕਿੱਲਿਆਂ 'ਚੋਂ ਹੋ ਗਈਆਂ ਸੀ, ਜਿਵੇਂ ਢਾਈ ਟਰਾਲੀ ਵਾਂਗੂ ਦੜਾ ਨਿਕਲੀ ਜਾਂਦਾ, ਪੱਚੀ ਟਰਾਲੀਆਂ ਦਸ ਕਿੱਲਿਆਂ ਦੇ ਵਿੱਚੋਂ ਤੂੜੀ ਦੀਆਂ ਨਿਕਲੀਆਂ। ਹੁਣ ਉਹਨੂੰ ਆਪਾਂ ਰੇਟ ਨਾਲ ਲਾ ਲਈਏ ਜੇਕਰ ਚੌਦਾਂ ਸੌ ਰੁਪਏ ਟਰਾਲੀ ਆਪਣੀ ਰੇਟ ਲਾਈ, ਜੇਕਰ ਘਰੇ ਵੀ ਰੱਖਣੀ ਤਾਂ ਵੀ ਇੱਕ ਗੱਲ ਮੰਨ ਲਓ ਅਲੱਗ ਗੱਲ ਹੈ, ਜੇਕਰ ਵੇਚਣੀ ਤਾਂ ਵੀ ਇੱਕੋ ਗੱਲ ਹੈ। ਚੌਦਾਂ ਸੌ ਰੁਪਏ ਤੂੜੀ ਹੈ, ਪੈਂਤੀ ਹਜ਼ਾਰ ਦੀ ਤੂੜੀ ਹੋ ਗਈ ਦਸ ਕਿੱਲਿਆਂ ਦੇ ਵਿੱਚੋਂ, ਪੈਂਤੀ ਹਜ਼ਾਰ ਦੀ ਪੱਚੀ ਟਰਾਲੀਆਂ ਪੈਂਤੀ ਹਜ਼ਾਰ ਦੀ ਹੋ ਗਈਆਂ ਦਸ ਕਿੱਲਿਆਂ ਵਿੱਚੋਂ। ਹੁਣ ਖਰਚਾ ਕਿੰਨਾ ਆ ਗਿਆ ਉਹਨਾਂ ਨੂੰ ਬਣਵਾਉਣ 'ਤੇ, ਪੱਚੀ ਟਰਾਲੀਆਂ ਬਣਵਾਉਣ 'ਤੇ ਖਰਚਾ ਕਿੰਨਾ ਆ ਗਿਆ ਵਿੱਚ ਲੇਬਰ, ਪੱਚੀ ਟਰਾਲੀਆਂ ਨੇ ਖਰਚੇ ਲਾ ਲਾ ਲਓ ਵੀ ਬਾਰਾਂ ਸੌ ਦਾ ਜਿਹੜੀ ਮਤਲਬ ਬਣਵਾਈ ਵਾਲਾ ਲੈ ਗਿਆ ਚਾਰ ਸੌ ਰੁਪਈਆ, ਲੇਬਰ ਸੋਲਾਂ ਸੌ ਹੋ ਗਿਆ, ਸੋਲਾਂ ਸੌ ਰੁਪਈਆ ਇੱਕ ਟਰਾਲੀ ਮਗਰ ਖਰਚਾ ਆਉਂਦਾ। ਹੁਣ ਪੱਚੀ ਟਰਾਲੀਆਂ ਮਗਰ ਇਹ ਹੋ ਗਿਆ ਚਾਲੀ ਹਜ਼ਾਰ ਖਰਚਾ। ਤੂੜੀ ਦਾ ਹੋਈ ਆਪਣੀ ਪੈਂਤੀ ਹਜ਼ਾਰ ਦੀ, ਖਰਚਾ ਉੱਪਰ ਆ ਗਿਆ ਚਾਲੀ ਹਜ਼ਾਰ। ਲਿਖਦਾ ਨੇ ਆਪਾਂ ਇੱਕ ਵਾਰੀ ਚੱਕੋ ਵੀ ਚਾਲੀ ਹਜ਼ਾਰ ਖਰਚਾ ਆ ਗਿਆ ਪੱਚੀ ਟਰਾਲੀਆਂ ਬਣਵਾਉਣ 'ਤੇ, ਪੈਂਤੀ ਹਜ਼ਾਰ ਦੀ ਤੂੜੀ ਹੈ। ਆਹ ਦੇਖ ਲਓ, ਹੁਣ ਰੇਟ ਇਦੋਂ ਘੱਟ ਵੀ ਸਕਦੇ ਤੂੜੀ, ਐ ਨਹੀਂ ਪਤਾ ਤੀਹ ਹਜ਼ਾਰ ਦੀ ਵੀ ਰਹਿ ਜੇ, ਪਰ ਖਰਚਾ ਇੱਥੇ ਹੀ ਰਹੂਗਾ, ਚਾਲੀ ਹਜ਼ਾਰ ਹੀ ਰਹੂਗਾ। ਹੁਣ ਹੁਣ ਦੱਸੋ ਵੀ ਤੁਸੀਂ ਵੀ ਤੂੜੀ ਦਾ ਰੇਟ ਵੱਧ ਹੈ ਜਾਂ ਘੱਟ ਹੈ? ਦੋ ਸੌ ਰੁਪਈਆ ਕੁਆਂਟਲ ਤੂੜੀ ਦਾ ਰੇਟ ਤੁਹਾਨੂੰ ਕਿਵੇਂ ਲੱਗਦਾ, ਵੱਧ ਜਾਂ ਘੱਟ? ਕਿਉਂਕਿ ਹੁਣ ਕਿਸਾਨ ਕੋਲੇ ਯਾਰ ਜੇ ਦਸ ਕਿੱਲੇ ਤੂੜੀ ਨੂੰ ਲੋੜ ਪੰਜ ਕਿੱਲੇ ਨੂੰ ਉਹਨੇ ਵੇਚਣੀ ਪੈ ਜਾਂਦੀ ਹੈ, ਫਿਰ ਉੱਥੇ ਉਹ ਵੇਚਦਾ ਨਹੀਂ, ਉਹਦਾ ਵੀ ਕਿਸੇ ਪਾਸੇ ਦਾ ਨਹੀਂ ਰਹਿੰਦਾ, ਨਾ ਉਹਨੂੰ ਵੇਚਣ ਜੋਗਾ ਨਾ ਉਹਨੂੰ ਖੇਤ ਛੱਡਣ ਜੋਗਾ, ਵੀ ਉਹ ਰੇਟ ਨਾ ਹੋਵੇ ਤੂੜੀ ਦਾ। ਬਾਕੀ ਹੁਣ ਤੁਸੀਂ ਕਮੈਂਟਾਂ 'ਚ ਦੱਸੋ ਵੀ ਤੁਹਾਨੂੰ ਕੀ ਲੱਗਦਾ ਵੀ ਕਿੰਨਾ ਰੇਟ ਹੋਣਾ ਚਾਹੀਦਾ, ਅਤੇ ਜੋ ਵੀ ਰਾਏ ਤੁਹਾਡੀ ਕਮੈਂਟਾਂ 'ਚ ਦਿਓ।